ਅੰਨਾ ਹਜ਼ਾਰੇ ਅੰਦੋਲਨ ਦੇ ਤਹਿਤ ਆਮ ਆਦਮੀ ਪਾਰਟੀ ਦੀ ਸਿਰਜਣਾ ਹੋਈ ਸੀ। ਸਿਰਜਣਾ ਹੋਈ ਸੀ ਰਿਸ਼ਵਤਖੋਰੀ ਤੇ ਲਗਾਤਾਰ ਜਿਹੜੀ ਵਾਰ ਕਰਨਾ ਆਮ ਆਦਮੀ ਪਾਰਟੀ ਦਾ ਮੁੱਖ ਮਕਸਦ ਸੀ, ਪਰ ਅੱਜ ਆਮ ਜਿਹੜੇ ਅਫਸਰ ਨੇ ਉਹਨਾਂ ਨੂੰ ਤੇ ਨਕੇਲਾਂ ਕੱਸੀਆਂ ਜਾ ਰਹੀਆਂ ਉਹਨਾਂ ਉੱਪਰ ਰਿਸ਼ਵਤਖੋਰੀ ਦੀਆਂ। ਵਿਜੀਲੈਂਸ ਉਹਨਾਂ ਨੂੰ ਲਗਾਤਾਰ ਟਰੈਪ ਲਾ ਕੇ ਫੜ ਰਹੀ ਹੈ। ਪਰ ਅੱਜ ਜਿਹੜਾ ਤੁਹਾਨੂੰ ਦੱਸ ਦਈਏ ਨਵਾਂ ਕਿੱਸਾ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਹੋਇਆ। ਆਮ ਆਦਮੀ ਪਾਰਟੀ ਦੀ ਹਲਕਾ ਪੂਰਬੀ ਦੀ MLA ਦੇ ਜਿਹੜੇ PA ਨੇ, ਉਹਨਾਂ ਨੂੰ ਵਿਜੀਲੈਂਸ ਬਿਊਰੋ ਵੱਲੋਂ ਤਲਬ ਕੀਤਾ ਗਿਆ। ਤਲਬ ਕਿਉਂ ਕੀਤਾ ਗਿਆ, ਇਹ ਤੇ ਰਹੱਸਮਈ ਹੈ। ਕੋਈ ਵੀ ਵਿਜੀਲੈਂਸ ਦਾ ਅਧਿਕਾਰੀ, ਜੇ SSP ਨਾਲ ਗੱਲਬਾਤ ਕੀਤੀ ਗਈ ਗੁਰਸੇਵਕ ਸਿੰਘ ਬਰਾੜ ਉਹਨਾਂ ਨਾਲ, ਤਾਂ ਉਹਨਾਂ ਵੀ ਗੱਲ ਜਿਹੜੀ ਹੈ ਪੂਰੀ ਪੁਸ਼ਟੀਕਰਨ ਨਹੀਂ ਕੀਤਾ। ਉਹਨਾਂ DSP ਤੇ ਇੰਸਪੈਕਟਰ ਜਿਹੜਾ ਯੂਨਿਟ ਦਾ, ਉਹਦੇ ਤੇ ਗੱਲ ਸੁੱਟ ਦਿੱਤੀ। ਪਰ ਹੈਰਾਨੀਜਨਕ ਹੈ ਕਿ ਪੂਰਾ ਬਾਜ਼ਾਰ ਗਰਮ ਹੈ ਸਿਆਸਤ ਦਾ, ਹਰ ਕੋਈ ਉਂਗਲੀ ਉਠਾ ਰਿਹਾ ਇਸ ਰਿਸ਼ਵਤਖੋਰੀ ਦੇ ਧੰਦੇ ਤੇ, ਕਿਉਂਕਿ ਲਗਾਤਾਰ ਇਹਨਾਂ ਦੀ ਪਾਰਟੀ ਦੇ ਹੀ ਵਰਕਰ ਤੇ ਵਲੰਟੀਅਰ, ਇੱਥੋਂ ਤੱਕ ਕਿ ਬਲਾਕ ਪ੍ਰਧਾਨਾਂ ਵੱਲੋਂ ਲਗਾਤਾਰ ਰਿਸ਼ਵਤਖੋਰੀ ਦੇ ਇਲਜ਼ਾਮ ਲਗਾਏ ਜਾ ਰਹੇ ਹੈ। ਨਜਾਇਜ਼ ਬਿਲਡਿੰਗਾਂ ਦੀ ਗੱਲ ਕਰੀਏ, ਟੈਂਡਰਾਂ ਦੀ ਗੱਲ ਕਰੀਏ ਜਾਂ ਨਜਾਇਜ਼ ਕਲੋਨੀਆਂ ਦੀ, ਇੱਥੋਂ ਤੱਕ ਕਿ ਕਈ ਠੇਕਿਆਂ ਦੇ ਵਿੱਚ ਘਪਲਾ ਨੇ। ਫੋਕਲ ਪੁਆਇੰਟ ਵੱਲਾ ਸਬਜ਼ੀ ਮੰਡੀ, ਉੱਥੋਂ ਤੱਕ ਮਹੀਨੇ ਦੇਣ ਦੀ ਗੱਲ ਜਿਹੜੀ ਚਰਚਾ ਦਾ ਜਿਹੜਾ ਬਾਜ਼ਾਰ ਗਰਮ ਹੈ। ਫਿਲਹਾਲ ਇਹ ਤਾਂ ਵਿਜੀਲੈਂਸ ਹੀ ਦੱਸ ਸਕੇਗੀ ਕਿ ਕਿੱਥੇ ਕਿੱਥੇ ਇਹ ਰਿਸ਼ਵਤਖੋਰੀ ਦਾ ਖੇਡ ਚੱਲਿਆ, ਪਰ ਕੋਈ ਵੀ ਅਧਿਕਾਰੀ ਇਸ ਮਾਮਲੇ ਤੇ ਬਿਲਕੁਲ ਵੀ ਬੋਲਣ ਨੂੰ ਤਿਆਰ ਨਹੀਂ ਹੈ। ਅਸੀਂ ਲਗਾਤਾਰ ਸੰਪਰਕ ਕੀਤਾ, ਪਰ ਕਿਸ ਦਾ ਖੌਫ ਹੈ? ਫਿਲਹਾਲ ਇਹ ਮਹਿਕਮਾ ਵਿਜੀਲੈਂਸ ਦਾ ਮੁੱਖ ਮੰਤਰੀ ਭਗਵੰਤ ਮਾਨ ਦੇ ਅਧੀਨ ਹੈ, ਪਰ ਹੁਣ ਇਹ ਦੇਖਦੇ ਹਾਂ ਕਿ ਊਂਠ ਕਿਸ ਕਰਵਟ ਤੇ ਬੈਠੇਗਾ। ਸਾਡੀ MLA ਜੀਵਨਜੋਤ ਕੌਰ ਨਾਲ ਇਸ ਬਾਰੇ ਸਾਰੀ ਗੱਲਬਾਤ ਹੋਈ ਤਾਂ ਉਹਨਾਂ ਕਿਹਾ ਤੇ ਉਹ ਅੰਮ੍ਰਿਤਸਰ ਤੋਂ ਬਾਹਰ ਨੇ। ਉਹਨਾਂ ਕਿਹਾ ਕਿ ਫਿਲਹਾਲ ਜਿਹੜੀ ਸ਼ਿਕਾਇਤਕਰਤਾ ਸੀ, ਉਹਨਾਂ ਨੇ ਇਹ ਸ਼ਿਕਾਇਤ ਨਾਲ ਬਿਲਕੁਲ ਵੀ ਵਾਸਤਾ ਨਹੀਂ ਰੱਖਿਆ, ਉਹਨਾਂ ਸ਼ਿਕਾਇਤ ਵਾਪਸ ਲੈ ਲਈ ਹੈ। ਫਿਲਹਾਲ ਸਾਡਾ ਕੋਈ ਵੀ ਰਿਸ਼ਵਤਖੋਰੀ ਨਾਲ ਕੋਈ ਲੈਣਾ ਦੇਣਾ ਨਹੀਂ ਰਿਹਾ। ਫਿਲਹਾਲ ਇਹ ਜਿਹੜੀ ਖਬਰ ਹੈ, ਤੁਹਾਨੂੰ ਦੱਸ ਦਈਏ ਕਿ ਬੜਾ ਚਰਚਾਵਾਂ ਦਾ ਬਾਜ਼ਾਰ ਗਰਮ ਹੈ। ਵਿਜੀਲੈਂਸ ਅਧਿਕਾਰੀ ਜਿਹੜੀ ਆ, ਉਹ ਕੋਈ ਵੀ ਪੁਸ਼ਟੀਕਰਨ ਕਰਨ ਨੂੰ ਤਿਆਰ ਨਹੀਂ ਹੈ, ਪਰ ਉਹਨਾਂ ਦੇ ਜਿਹੜੇ ਪਰਸਨਲ ਅਸਿਸਟੈਂਟ, ਜਿਨ੍ਹਾਂ ਦਾ ਨਾਂ ਅਸੀਂ ਹਜੇ ਨਹੀਂ ਜੱਗ ਜ਼ਾਹਰ ਕਰ ਸਕਦੇ, ਪਰ ਇਹ ਜਿਹੜਾ ਜਾਂਚ ਹੈ ਉਹ ਲਗਾਤਾਰ ਪਿਛਲੇ 2-3 ਦਿਨਾਂ ਤੋਂ ਜਾਰੀ ਹੈ। ਤਾਂ ਇਹ ਵੱਡਾ ਅਪਡੇਟ ਤੁਹਾਨੂੰ ਦੇ ਰਹੇ ਹਾਂ ਅੰਮ੍ਰਿਤਸਰ ਤੋਂ, ਗੁਰੂ ਨਗਰੀ ਤੋਂ। ਤਾਂ ਬਣੇ ਰਹੋ R BHARAT ਤੇ। ਜੈ ਹਿੰਦ, ਜੈ ਭਾਰਤ।